ਕਿਸਾਨ ਸੀਗਾ, ਉਹਨੇ ਆਪਦੇ ਦੋ ਬੱਚੇ ਸੀ, ਉਹਦੇ ਦੋ ਲੜਕੇ ਹੀ ਲੜਕੇ ਸੀ ਤੇ ਉਹਨੇ ਦੋ ਲੜਕੇ ਬੜੀ ਮਿਹਨਤ ਕਰਕੇ ਪਾਲੇ, ਪਾਲ ਪਲੋਸ ਕੇ ਵੱਡੇ ਕੀਤੇ, ਪੜ੍ਹਾਏ ਲਿਖਾਏ, ਉਹਨਾਂ ਦੇ ਵਿਆਹ ਕਰਤੇ। ਜਦੋਂ ਵਿਆਹ ਕਰਤੇ, ਤੁਹਾਨੂੰ ਪਤਾ ਹੀ ਆ, ਜਦੋਂ ਨੂੰਹਾਂ ਆ ਜਾਂਦੀਆਂ, ਫਿਰ ਪੁੱਤ ਹੋਰ ਬਣ ਜਾਂਦੇ ਆ, ਮਾਂ ਪਿਓ ਨੂੰ ਸੰਭਾਲਣੋਂ ਹਟ ਜਾਂਦੇ ਆ। ਜ਼ਮਾਨਾ ਹੀ ਇਹੋ ਜਿਹਾ ਆ ਗਿਆ। ਤੇ ਫਿਰ ਉਹ ਜਿਹੜੇ ਪੁੱਤ ਸੀਗੇ, ਉਹ ਔਖੇ ਸੀਗੇ, ਕਿਉਂਕਿ ਪੈਸਾ ਉਹਨਾਂ ਦੇ ਹੱਥ 'ਚ ਆ ਹੀ ਗਿਆ ਸੀਗਾ। ਉਹਨਾਂ ਨੇ ਕੀ ਲੈਣਾ ਸੀ ਮਾਂ ਪਿਓ ਤੋਂ? ਉਹ ਮਾਂ ਤੇ ਪਿਓ ਨੂੰ ਨਾ ਪੁੱਛਦੇ, ਕੋਈ ਗੱਲ ਹੋਣੀ, ਕਹਿ ਦਿੰਦੇ, "ਤੁਹਾਨੂੰ ਤਾਂ ਪਤਾ ਹੀ ਨਹੀਂ, ਤੁਹਾਨੂੰ ਤਾਂ ਕੋਈ ਅਕਲ ਹੀ ਨਹੀਂ।" ਜੇ ਉਹਨਾਂ ਨੇ ਕਹਿਣਾ, "ਸਾਨੂੰ ਆਹ ਚੀਜ਼ ਦੀ ਜ਼ਰੂਰਤ ਆ," ਤੁਸੀਂ ਕੀ ਕਰਨਾ? ਘਰੇ ਬੈਠੇ ਆ ਤੁਸੀਂ, ਪੈਸੇ ਲੈ ਕੇ ਕਰਨਾ ਵੀ ਕੀ ਆ? ਇੱਕ ਦਿਨ ਬਈ ਇਹ ਆਫਤ ਆ ਗਈ ਕਿ ਮੁੰਡਿਆਂ ਨੇ ਘਰ-ਬਾਰ ਸਾਰਾ ਵੰਡ ਲਿਆ, ਪਿਓ ਤੇ ਮਾਂ ਨੂੰ ਨਹੀਂ ਪਤਾ ਲੱਗਿਆ। ਵੰਡ ਕੇ ਤੇ ਜਦੋਂ ਸਾਰਾ ਕੁਛ ਵੰਡ ਲਿਆ ਤੇ ਫੇਰ ਕਹਿਣ ਲੱਗੇ, ਆ ਗਏ ਦੋਹੇਂ ਨੂੰਹਾਂ, ਦੋਹੇਂ ਪੁੱਤ ਆਪਦੇ ਸਹੁਰੇ ਸੱਸ ਕੋਲੇ ਆ ਕੇ ਖੜ੍ਹੇ ਹੋ ਗਏ। ਕਹਿੰਦੇ ਵੀ ਮੰਮੀ, ਤੁਸੀਂ ਐਂ ਦੱਸੋ ਵੀ ਤੁਸੀਂ ਕਿਹਦੇ ਨਾਲ ਰਹਿਣਾ ਚਾਹੁੰਦੇ ਆ? ਪਾਪਾ, ਤੂੰ ਕਿਹਦੇ ਨਾਲ ਰਹਿਣਾ ਚਾਹੁੰਦਾ ਦੋਹਾਂ 'ਚੋਂ? ਉਹ ਕਹਿੰਦਾ, ਆਹ ਕੀ ਗੱਲ? ਕਹਿੰਦਾ, ਘਰ-ਬਾਰ ਅਸੀਂ ਵੰਡ ਲਿਆ ਸਾਰਾ, ਹੁਣ ਤੁਹਾਡਾ ਰਹਿ ਗਿਆ ਦੋਹਾਂ ਦਾ ਵੀ ਤੁਸੀਂ ਕਿਹੜੇ ਪਾਸੇ ਰਹਿਣਾ ਚਾਹੁੰਦੇ ਆ? ਜੇ ਉਹ ਆਂਹਦੇ, ਕਿਉਂ, ਕਿਵੇਂ ਆ? ਕਹਿੰਦੇ ਜੇ ਤੁਸੀਂ, ਉਹ ਆਂਹਦਾ ਨਾ, ਅਸੀਂ ਅੱਡ ਅੱਡ ਨਹੀਂ ਰਹਿਣਾ। ਕਹਿੰਦੇ ਨਹੀਂ ਰਹਿਣਾ ਤਾਂ 6 ਮਹੀਨੇ ਉਹ ਰੱਖ ਲੂਗਾ ਤੁਹਾਨੂੰ, 6 ਮਹੀਨੇ ਮੈਂ ਰੱਖ ਲੂੰਗਾ। ਉਹ ਕਹਿੰਦਾ, ਇਹ ਕੀ ਗੱਲ ਹੋਈ? ਅਸੀਂ ਤਾਂ ਆਪਦੀਆਂ ਲਾਵਾਂ ਲਈਆਂ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ, ਅਸੀਂ ਰਹਾਂਗੇ ਤਾਂ ਇਕੱਠੇ ਹੀ ਰਹਾਂਗੇ, ਅਸੀਂ ਤਾਂ ਨਹੀਂ ਅੱਡ ਹੋ ਰਹਿੰਦੇ ਗੇ। ਉਹ ਕਹਿੰਦੇ, ਚਲੋ ਕਿਵੇਂ ਕਰਨਾ? ਜੇ ਤੁਸੀਂ ਅੱਡ ਰਹਿਣਾ ਤਾਂ ਤੂੜੀ ਵਾਲਾ ਅੰਦਰ ਪਿਆ, ਉਹ ਤੁਹਾਡਾ ਸਾਫ਼ ਕਰਾ ਦਿੰਦੇ ਹਾਂ, ਤੁਸੀਂ ਉੱਥੇ ਜਾਓ। ਉਹ ਕਹਿੰਦਾ, ਕਿਉਂ, ਸਾਡੇ ਲਈ ਤੂੜੀ ਵਾਲਾ ਅੰਦਰ? ਉਹਨੇ ਭਾਈ ਕਰਦੇ ਕਰਾਉਂਦੇ ਬਾਬੇ ਨੇ ਜਦੋਂ ਆਹ ਗੱਲਾਂ ਆਖੀਆਂ ਤਾਂ ਉਹ ਪੰਚਾਇਤ ਤੱਕ ਮਾਮਲਾ ਚਲਿਆ ਗਿਆ। ਸਰਪੰਚ ਨੇ ਬੁਲਾ ਲਿਆ ਤੇ ਆ ਕੇ ਮੁੰਡੇ ਕਹਿੰਦੇ, ਪਾਪਾ, ਅੱਜ ਸਰਪੰਚ ਨੇ ਬੁਲਾਇਆ ਤੈਨੂੰ ਤੇ ਉੱਥੇ ਆ ਜਾ, ਅਸੀਂ ਵੀ ਚੱਲਦੇ ਹਾਂ। ਉੱਥੇ ਜਾ ਵੜੇ। ਸਰਪੰਚ ਕਹਿੰਦਾ ਵੀ ਗੁਰਦਿਆਲ ਸਿਆਂ, ਕਰ ਦੇ ਹਿਸਾਬ ਕਿਤਾਬ ਜਿਹਾ ਇਹਨਾਂ ਦਾ, ਕੀ ਆਂਹਦੇ ਤੇਰੇ ਪੁੱਤ? ਉਹ ਕਹਿੰਦੇ, ਜੀ ਕੀ ਆਖਣਾ ਸੀਗਾ, ਕੀ ਆਂਹਦੇ ਆ ਦੱਸੋ। ਕਹਿੰਦੇ ਅਸੀਂ ਸਾਰਾ ਕੁਛ ਵੰਡ ਲਿਆ, ਬਸ ਬਾਬਾ ਤੇ ਬੇਬੇ ਰਹਿ ਗਈ ਵੰਡਣ ਵਾਲੀ। ਉਹ ਕਹਿੰਦੇ, ਇਹ ਕੌਣ ਹੁੰਦੇ ਮੈਨੂੰ ਤੇ ਆਪਦੀ ਮਾਂ ਨੂੰ ਵੰਡਣ ਵਾਲੇ? ਪਹਿਲਾਂ ਤਾਂ ਚੁੱਪ ਰਿਹਾ, ਨਾ ਬੋਲਿਆ ਗੁਰਦਿਆਲ ਸਿੰਘ। ਜਦੋਂ ਫਿਰ ਉਹਨੇ ਆਖਿਆ ਵੀ ਤੂੰ ਕਿ ਇੱਕ ਪਾਸੇ ਰੋਟੀ ਖਾ ਲਾ, ਇੱਕ ਪਾਸੇ ਇਹ ਖਾ ਲੂ, ਆਂਹਦਾ ਨਾ। ਜਦੋਂ ਉਹ ਆਖਰ ਖੜ੍ਹਾ ਹੋ ਗਿਆ, ਬਾਬਾ ਤੇ ਬੇਬੇ ਦੋਵੇਂ ਜਣੇ, ਉਹ ਕਹਿੰਦੇ, ਜੀ ਕੀ ਗੱਲ?
ਇਹ ਸਾਰੀ ਜਾਇਦਾਦ ਮੇਰੇ ਨਾਂ 'ਤੇ ਆ, ਮੈਂ ਇਹਦਾ ਜਾਇਦਾਦ ਦਾ ਮਾਲਕ ਹਾਂ, ਇਹ ਕੌਣ ਹੁੰਦੇ ਮੈਨੂੰ ਘਰੋਂ ਕੱਢਣ ਵਾਲੇ? ਲਓ ਜੀ, ਮੈਂ ਇਹਨਾਂ ਨੂੰ 6 ਮਹੀਨੇ ਇੱਕ ਨੂੰ ਕਿਰਾਏ 'ਤੇ ਰੱਖ ਸਕਦਾ ਆਪਦੇ 'ਤੇ, ਅਤੇ 6 ਮਹੀਨੇ ਦੂਜਾ ਰਹਿ ਪਿਆ ਕਰੇ ਕਿਰਾਏ 'ਤੇ, ਅਤੇ ਮੇਰੇ ਘਰੋਂ ਨਿਕਲ ਜਾਣ। ਜਦੋਂ ਆਹ ਗੱਲ ਆਖੀ ਤਾਂ ਮੁੰਡੇ ਨੂੰਹਾਂ ਕੰਨੀ ਨੂੰ ਝਾਕਣ ਲੱਗ ਗਏ, ਨੂੰਹਾਂ ਮੁੰਡਿਆਂ ਕੰਨੀ ਨੂੰ ਝਾਕਣ ਲੱਗ ਗਈਆਂ। ਇੱਕੇ ਦਮ ਭੁਚਾਲ ਜਿਹਾ ਪੈ ਗਿਆ ਉਹਨਾਂ ਦਾ ਅਤੇ ਸਾਰੀ ਜਿਹੜੀ ਪੰਚਾਇਤ ਸੀਗੀ ਉਹ ਵੀ ਖੜ੍ਹੀ ਹੋ ਗਈ। ਸਾਰੀ ਪੰਚਾਇਤ ਫਿਰ ਉਹ ਬਾਬੇ ਗੁਰਦਿਆਲ ਸਿੰਘ ਕੰਨੀ ਹੋ ਗਈ। ਉਹ ਕਹਿੰਦੀ, ਸਾਰੀ ਗੱਲ ਇਹ ਠੀਕ ਹੈ, ਕਿਉਂਕਿ ਸਾਰਾ ਕੁਛ ਇਹਦੇ ਨਾਂ 'ਤੇ ਆ, ਇਹ ਦੇਵੇ ਤੁਹਾਨੂੰ ਨਾ ਦੇਵੇ, ਸਾਰੀ ਜਾਇਦਾਦ ਦਾ ਮਾਲਕ ਬਾਬਾ ਆਪ ਹੈ, ਤੁਸੀਂ ਕੁਛ ਨਹੀਂ ਲੱਗਦੇ, ਜਾਓ ਘਰੋਂ ਨਿਕਲੋ। ਜਦੋਂ ਸਮਾਨ ਚੁਕਾਉਣ ਲੱਗੇ ਤਾਂ ਉਹੀ ਪੁੱਤ ਅਤੇ ਉਹੀ ਨੂੰਹਾਂ ਮਾਂ ਅਤੇ ਪਿਓ ਨੂੰ ਬੜੀ ਖੁਸ਼ੀ ਨਾਲ ਘਰੇ ਸੰਭਾਲਣ ਲੱਗੀਆਂ। 10-10 ਗੇੜੇ ਮਾਰਿਆ ਕਰਨ, ਮਾਂ ਕੰਨੀ ਵੀ 10 ਗੇੜੇ, ਪਿਓ ਕੰਨੀ ਮਾਰਿਆ ਕਰਨ, ਕੀ ਲੈਣਾ ਪਾਪਾ ਤੁਸੀਂ, ਕੀ ਲੈਣਾ ਕੀ ਨਹੀਂ। ਇਸ ਤੋਂ ਇਹੀ ਸਮਝ ਆਉਂਦੀ ਹੈ ਵੀ ਜਾਇਦਾਦ ਤਾਂ ਮਾਂ ਪਿਓ ਦੀ ਹੁੰਦੀ ਹੈ ਨਾ। ਇਹ ਨਹੀਂ ਸੋਚਦੇ ਵੀ ਤੁਹਾਨੂੰ ਪਾਲ ਪਲੋਸ ਕੇ ਕਿੱਡੇ ਕਰਕੇ ਵਿਆਹ ਕੇ ਕਿੱਥੋਂ ਤੱਕ ਪਹੁੰਚਾਇਆ। ਆਪ ਮੈਂ ਲੋਕਾਂ ਦੇ ਘਰੇ ਗੋਹਾ ਕੂੜਾ ਕਰਕੇ ਹੀ ਮਾਂ ਭਾਵੇਂ ਤੁਹਾਨੂੰ ਪਾਲਦੀ ਹੋਵੇ, ਇਹ ਨਹੀਂ ਤੁਸੀਂ ਸੋਚਦੇ। ਪਰ ਤੁਸੀਂ ਵਸੀਅਤ ਨੂੰ ਪੈਂਦੇ ਆ, ਨਸੀਹਤ ਨਹੀਂ ਲੈਣੀ ਚਾਹੁੰਦੇ ਮਾਂ ਪਿਓ ਦੀ। ਇਸ ਤੋਂ ਫਿਰ ਉਹ ਸੁਖੀ ਸੁਖੀ ਵੱਸਣ ਲੱਗ ਗਏ। ਉਹੀ ਨੂੰਹਾਂ ਗਜ ਵਰਗੀਆਂ ਸਿੱਧੀਆਂ ਹੋ ਗਈਆਂ ਅਤੇ ਉਹੀ ਪੁੱਤ ਹੋ ਗਏ ਜਦੋਂ ਗੁਰਦਿਆਲ ਸਿੰਘ ਖੜ੍ਹਾ ਹੋ ਗਿਆ। ਇਸ ਤੋਂ ਇਹੀ ਆ ਬਈ ਮਿਹਨਤ ਕਰੋ, ਰੱਜ ਕੇ ਖਾਓ, ਪਰ ਆਪਦੇ ਮਾਂ ਬਾਪ ਨੂੰ ਬੁੱਢੇ ਹੋਇਆਂ ਨੂੰ ਘਰੋਂ ਨਾ ਕੱਢੋ। ਬੁੱਢੇ ਹੋਏ ਮਾਂ ਬਾਪ ਜੇ ਤੁਹਾਨੂੰ ਪੈਸਾ ਨਹੀਂ ਦਿੰਦੇ, ਦੌਲਤ ਨਹੀਂ ਦਿੰਦੇ, ਤਾਂ ਅਸੀਸਾਂ ਤਾਂ ਦਿੰਦੇ ਆ ਨਾ, ਅਸੀਸਾਂ ਤਾਂ ਲੈ ਲਿਆ ਕਰੋ ਨਾ।